SGFI, School Games Federation of India ਦੇ ਟੂਰਨਾਮੈਂਟਾਂ ਦੇ ਤਹਿਤ ਪੰਜਾਬ ਨੂੰ ਜਿਹੜਾ ਇਹ ਟੂਰਨਾਮੈਂਟ ਅਲਾਟ ਹੋਇਆ, ਇਹ ਲੁਧਿਆਣਾ ਜ਼ਿਲ੍ਹਾ ਵਿਖੇ ਸਿੱਖਿਆ ਵਿਭਾਗ ਵੱਲੋਂ ਔਰਗਨਾਈਜ਼ ਕੀਤਾ ਜਾ ਰਿਹਾ। ਇਹਦੀਆਂ ਮਿਤੀਆਂ 11 ਦਸੰਬਰ ਤੋਂ 17 ਦਸੰਬਰ ਤੱਕ ਹੋਣਗੀਆਂ। 11 ਨੂੰ ਸ਼ੁਰੂ ਹੋ ਕੇ 17 ਦਸੰਬਰ ਤੱਕ ਚੱਲੇਗਾ। ਇਹਦੇ ਵਿੱਚ ਚਾਰ ਗੇਮਸ ਜਿਹੜੀਆਂ ਪੰਜਾਬ ਨੂੰ ਅਲਾਟ ਹੋਈਆਂ ਸੀ, ਉਹ ਲੁਧਿਆਣਾ ਵਿਖੇ ਕਰਵਾਈਆਂ ਜਾ ਰਹੀਆਂ, ਜਿਸ ਦੇ ਵਿੱਚ ਹੈਂਡਬਾਲ ਅੰਡਰ 19 ਲੜਕੇ ਲੜਕੀਆਂ, ਨੈਟਬਾਲ ਅੰਡਰ 17 ਲੜਕੇ ਲੜਕੀਆਂ, ਜੂਡੋ ਅੰਡਰ 19 ਲੜਕੇ ਲੜਕੀਆਂ ਤੇ ਕਰਾਟੇ ਅੰਡਰ 14 ਲੜਕੇ ਲੜਕੀਆਂ। ਇਹ ਚਾਰ ਅਲੱਗ-ਅਲੱਗ ਵੈਨਿਊਜ਼ ਦੇ ਉੱਪਰ ਅਸੀਂ ਕਰਵਾ ਰਹੇ ਹਾਂ, ਜਿਸ ਦੇ ਵਿੱਚ ਜੂਡੋ ਮਲਟੀਪਰਪਜ਼ ਹਾਲ ਗੁਰੂ ਨਾਨਕ ਸਟੇਡੀਅਮ ਵਿਖੇ ਹੋਵੇਗਾ ਤੇ ਹੈਂਡਬਾਲ ਤੇ ਨੈਟਬਾਲ ਦਾ ਵੈਨਿਊ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ PAU ਹੈ। ਇਸੇ ਤਰ੍ਹਾਂ ਕਰਾਟੇ ਅੰਡਰ 14 ਲੜਕੇ ਲੜਕੀਆਂ, ਉਹ BCM Arya model senior secondary school Shastri Nagar ਵਿਖੇ ਹੋਵੇਗਾ। ਤੇ ਇਹਨਾਂ ਦੇ ਵਿੱਚ ਪਾਰਟੀਸਪੇਟ ਕਰਨ ਦੇ ਲਈ ਆਲ ਓਵਰ ਇੰਡੀਆ ਤੋਂ 25 ਸਟੇਟਸ, ਤਿੰਨ ਯੂਨੀਅਨ ਟੈਰੀਟਰੀਜ਼ ਤੇ ਨੌ ਆਰਗੇਨਾਈਜੇਸ਼ਨਸ ਭਾਗ ਲੈ ਰਹੀਆਂ, ਜਿਨ੍ਹਾਂ ਦੇ ਵਿੱਚ ਨਵੋਦਿਆ ਵਿਦਿਆਲਿਆ, ਵਿੱਦਿਆ ਭਾਰਤੀ, KVM, ਇਹ ਸਾਰੇ ਹਿੱਸਾ ਲੈਣਗੇ। ਆਲ ਓਵਰ ਇੰਡੀਆ ਇਹਨਾਂ ਦੇ ਵਿੱਚ ਲਗਭਗ 3500 ਖਿਡਾਰੀ ਅਤੇ ਅਫੀਸ਼ੀਅਲ ਪਾਰਟੀਸਪੇਟ ਕਰਨ ਜਾ ਰਹੇ ਨੇ, ਜਿਨ੍ਹਾਂ ਨੂੰ ਵਧੀਆ ਸਹੂਲਤਾਂ ਦੇਣ ਲਈ, ਗਰਾਊਂਡ ਸਹੂਲਤਾਂ ਤੇ ਰਿਹਾਇਸ਼ ਅਕੋਮੋਡੇਸ਼ਨ ਦੀਆਂ ਸਹੂਲਤਾਂ ਦੇਣ ਦੇ ਲਈ ਵਿਸ਼ੇਸ਼ ਪ੍ਰਬੰਧ ਦਫ਼ਤਰ ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਆਪਣੀਆਂ ਟੀਮਾਂ ਲਗਾ ਕੇ ਕਰਵਾਏ ਜਾ ਰਹੇ ਨੇ। ਇਹ ਜਿਹੜੇ ਪ੍ਰਬੰਧ ਨੇ ਮੁਕੰਮਲ ਹੋ ਚੁੱਕੇ ਨੇ, ਜਿਸ ਦੇ ਵਿੱਚ ਮੈਸ ਹੈ ਜਿਹੜੀ, ਉਹ ਕਾਮਨ ਮੈਸ ਦਾ ਪ੍ਰਬੰਧ ਕੀਤਾ ਗਿਆ ਹੈ। ਬੱਚਿਆਂ ਨੂੰ ਗਰਾਊਂਡਾਂ ਤੱਕ ਲਿਜਾਣ ਲਈ ਤੇ ਉਹਨਾਂ ਦੀਆਂ ਰਿਹਾਇਸ਼ਾਂ ਤੋਂ ਕਾਮਨ ਮੈਸ ਤੱਕ ਲਿਜਾਣ ਦੇ ਲਈ ਟਰਾਂਸਪੋਰਟੇਸ਼ਨ ਦਿੱਤੀ ਜਾ ਰਹੀ ਹੈ। ਸਰਦੀ ਦੇ ਮੌਸਮ ਨੂੰ ਦੇਖਦੇ ਹੋਏ ਪੂਰੇ ਦਾ ਪੂਰਾ ਬਿਸਤਰ, ਕੰਪਲੀਟ ਗਰਮ ਜਿਹੜਾ ਬਿਸਤਰ ਹੈ, ਉਹ ਪ੍ਰੋਵਾਈਡ ਕਰਵਾਇਆ ਜਾ ਰਿਹਾ ਹੈ। ਤੇ ਲਗਭਗ ਲਗਭਗ 250 ਤੋਂ 300 ਅਫੀਸ਼ੀਅਲ ਜਿਨ੍ਹਾਂ ਨੇ ਇਹਨਾਂ ਖੇਡਾਂ ਨੂੰ ਕੰਡਕਟ ਕਰਵਾਉਣਾ ਉਹ, ਤੇ ਆਰਗੇਨਾਈਜੇਸ਼ਨ ਦੇ ਵਿੱਚ ਲਗਭਗ 100 ਪ੍ਰਿੰਸੀਪਲ ਸਾਹਿਬਾਨ, ਹੈੱਡਮਾਸਟਰ, ਮਿਸਟਰਸ ਸਾਹਿਬਾਨ ਜਿਹੜੇ ਨੇ, ਉਹ ਦਫ਼ਤਰ ਜ਼ਿਲ੍ਹਾ ਸਿੱਖਿਆ ਅਫਸਰ ਲੁਧਿਆਣਾ ਵੱਲੋਂ ਲਗਾਏ ਗਏ ਨੇ। ਤੇ ਇਹ ਟੀਮਾਂ ਪਿਛਲੇ ਲਗਭਗ 20 ਦਿਨਾਂ ਤੋਂ ਪੂਰੀ ਤਨਦੇਹੀ ਦੇ ਨਾਲ ਇਸ ਟੂਰਨਾਮੈਂਟ ਨੂੰ ਸੁਚਾਰੂ ਢੰਗ ਨਾਲ ਕਰਵਾਉਣ ਲਈ ਸਿਰ ਤੋੜ ਯਤਨ ਕਰ ਰਹੀਆਂ।
ਬੱਚਿਆਂ ਦੇ ਰਹਿਣ ਸਹਿਣ ਲਈ ਬਿਸਤਰੇ, ਵਾਸ਼ਰੂਮ ਦਾ ਵਧੀਆ ਪ੍ਰਬੰਧ ਕੀਤਾ ਗਿਆ, ਟਰਾਂਸਪੋਰਟੇਸ਼ਨ ਦਾ ਪ੍ਰਬੰਧ ਕੀਤਾ ਗਿਆ, ਚੰਗੇ ਖੇਡ ਗਰਾਊਂਡਾਂ ਦਾ ਪ੍ਰਬੰਧ ਕੀਤਾ ਗਿਆ, ਕਾਮਨ ਮੈਸ, ਚੰਗਾ ਖਾਣੇ ਦਾ ਪ੍ਰਬੰਧ ਕੀਤਾ ਗਿਆ।
ਬੱਚਿਆਂ ਨੂੰ ਕੀ ਮੈਸੇਜ ਦੋਗੇ ਆਪਣੇ ਬੱਚੇ ਭਾਗ ਲੈਣ, ਬੱਚਿਆਂ ਨੂੰ ਕੀ?
ਬੱਚਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਆਪਣੀ ਖੇਡ ਨੂੰ ਜਿਹੜਾ ਉਹ ਚੰਗੀ ਖੇਡ ਭਾਵਨਾ ਨਾਲ ਖੇਡਣ ਔਰ ਆਪਣੇ ਦੇਸ਼ ਦਾ, ਆਪਣੇ ਰਾਜ ਦਾ ਨਾਂ ਜਿਹੜਾ ਉੱਚਾ ਕਰਨ।
ਮੁੱਖ ਮਹਿਮਾਨ ਕਿਹੜੇ ਕਿਹੜੇ ਆ ਰਹੇ ਜੀ, ਇਸ ਪਤਾ ਲੱਗੇਗਾ?
ਸਾਡੇ ਕੋਲ ਪਹਿਲਾਂ ਜਿਹੜੇ ਓਪਨਿੰਗ ਕਰਨ ਲਈ ਮਾਨਯੋਗ ਸਿੱਖਿਆ ਮੰਤਰੀ ਆ ਰਹੇ ਸੀ, ਕਿਉਂਕਿ ਕੋਡ ਆਫ ਕੰਡਕਟ ਤੋਂ ਪਹਿਲਾਂ ਜਿਹੜੇ ਨੇ ਕਾਰਡ ਵਗੈਰਾ ਨੇ ਉਹ ਛਪ ਚੁੱਕੇ ਨੇ।
ਹੁਣ ਮਾਨਯੋਗ ਸਿੱਖਿਆ ਮੰਤਰੀ ਜੀ ਦੱਸਣਗੇ ਕਿ ਉਦਘਾਟਨ ਕਰਨ ਕੌਣ ਆ ਰਿਹਾ, ਕਿਉਂਕਿ ਕੋਡ ਆਫ ਕੰਡਕਟ ਲੱਗ ਚੁੱਕਿਆ, ਇਸ ਕਰਕੇ।
ਸੱਭਿਆਚਾਰਕ ਪ੍ਰੋਗਰਾਮ ਵੀ ਚਾਲੂ?
ਸੱਭਿਆਚਾਰਕ ਪ੍ਰੋਗਰਾਮ ਹੋਏਗਾ, ਕਲਚਰ ਐਕਟੀਵਿਟੀਜ਼ ਹੋਣਗੀਆਂ। ਇੱਕ ਦਿਨ ਅਸੀਂ ਫਾਇਰ ਕੈਂਪ ਵੀ ਕਰਾਂਗੇ, ਟੀਮਾਂ ਨੂੰ ਗੈਟ ਟੂਗੇਦਰ ਕਰਾਂਗੇ ਉਹਨਾਂ ਦੇ ਸੱਭਿਆਚਾਰ ਦੇ ਬਾਰੇ, ਉਹਨਾਂ ਨੂੰ ਇੱਕ ਦੂਸਰੇ ਨਾਲ ਮਿਲਾਉਣ ਦੇ ਲਈ।
ਜਿਹੜੀਆਂ ਆਪਣੇ ਲੁਧਿਆਣੇ ਦੇ ਵਿੱਚ 68 ਨੈਸ਼ਨਲ ਗੇਮਸ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ, ਜਿਹੜੀਆਂ ਕਿ ਮਿਤੀ 11 ਤਰੀਕ ਤੋਂ ਲੈ ਕੇ 17 ਤਰੀਕ ਤੱਕ ਚੱਲਣਗੀਆਂ। ਇਹਦੇ ਲਈ ਅਸੀਂ ਜਿਹੜੀਆਂ ਚਾਰ ਟੀਮਾਂ ਨੂੰ ਅਸੀਂ ਗੇਮਸ ਨੂੰ ਹੋਸਟ ਕਰਨ ਜਾ ਰਹੇ ਹਾਂ, ਉਹਦੇ ਵਿੱਚ handball under 19 boys and girls ਹੈ, netball under 17 boys and girls ਹੈ, judo under 19 boys and girls ਹੈ ਔਰ karate under 14 boys and girls ਹੈ। ਇਹ ਜਿਹੜੀਆਂ ਅੱਠ ਗੇਮਸ ਨੇ, ਉਹ ਸਾਡੇ ਕੋਲੋਂ ਚਾਰ ਵੈਨਿਊ 'ਤੇ ਕੀਤੀਆਂ ਜਾਣਗੀਆਂ। ਸਾਰੀ ਸਰਕਾਰੀ senior secondary school PAU Ludhiana handball, ਸਰਕਾਰੀ senior secondary school PAU netball ਔਰ ਗੁਰੂ ਨਾਨਕ stadium multipurpose hall judo under 19, BCM Arya model senior secondary school karate under 14। ਇਹ ਸਾਡੇ ਚਾਰ ਵੈਨਿਊ ਨੇ ਇਹਨਾਂ ਚਾਰ ਗੇਮਸ ਲਈ। ਇਸ ਤੋਂ ਇਲਾਵਾ ਇਹਦੇ ਵਿੱਚ ਜਿਹੜੀਆਂ ਚਾਰ ਗੇਮਸ ਦੇ ਅੰਡਰ ਸਾਡੇ ਕੋਲੋਂ ਨੈਸ਼ਨਲ ਲੈਵਲ 'ਤੇ 37 ਟੀਮਸ ਪਾਰਟੀਸਪੇਟ ਕਰਨ ਆ ਰਹੀਆਂ ਨੇ। 25 ਸਟੇਟ ਦੀਆਂ ਜਿਹੜੀਆਂ ਟੀਮਸ ਨੇ ਔਰ ਤਿੰਨ ਸਾਡੇ ਕੋਲ ਯੂਨੀਅਨ ਟੈਰੀਟਰੀਜ਼ ਦੀਆਂ ਟੀਮਸ ਨੇ ਔਰ 9 ਆਰਗੇਨਾਈਜੇਸ਼ਨਸ ਨੇ ਜਿਹੜੀਆਂ ਇਹਦੇ ਵਿੱਚ ਪਾਰਟੀਸਪੇਟ ਕਰਨ ਜਾ ਰਹੀਆਂ ਨੇ। ਇਹਨਾਂ ਟੀਮਾਂ ਨੂੰ ਠਹਿਰਾਉਣ ਲਈ ਅਸੀਂ ਟੋਟਲ 41 ਸਕੂਲ ਲਗਾਏ ਨੇ, ਜਿਨ੍ਹਾਂ ਦੇ ਵਿੱਚ ਇਹਨਾਂ ਦਾ ਰਹਿਣ ਦਾ ਪ੍ਰਬੰਧ ਕੀਤਾ ਗਿਆ ਹੈ। ਇਹਨਾਂ ਦੇ ਰਹਿਣ ਦੇ ਸੰਬੰਧ ਦੇ ਵਿੱਚ ਇਹਨਾਂ ਦਾ ਟਰਾਂਸਪੋਰਟ ਦਾ ਔਰ ਬੈਡਿੰਗ ਦਾ ਔਰ ਇਹਨਾਂ ਦੇ ਖਾਣੇ ਪੀਣੇ ਦਾ ਜਿਹੜਾ ਸਾਰਾ ਅਰੇਂਜਮੈਂਟ ਹੈ, ਉਹ ਆਲਰੇਡੀ ਕੰਪਲੀਟ ਹੋ ਚੁੱਕਾ ਹੈ। ਲਗਭਗ 3500 ਵਿਦਿਆਰਥੀ ਇਹਨਾਂ ਰਿਹਾਇਸ਼ਾਂ ਦੇ ਵਿੱਚ ਰਹਿਣਗੇ ਔਰ ਇਹਨਾਂ ਸਾਰਿਆਂ ਨੂੰ ਅਸੀਂ ਵਧੀਆ ਤਰੀਕੇ ਨਾਲ ਜਿਹੜੀ ਹੈ ਟਰਾਂਸਪੋਰਟ ਅਵੇਲੇਬਿਲਟੀ ਕਰਾ ਕੇ ਇਹਨਾਂ ਚਾਰੋਂ ਵੈਨਿਊ 'ਤੇ ਪ੍ਰੋਪਰ ਉਹਨਾਂ ਨੂੰ ਪਹੁੰਚਦਾ ਕਰਾਂਗੇ। ਉਦਘਾਟਨੀ ਸਮਾਰੋਹ ਜਿਹੜਾ ਹੈਗਾ ਸਾਡਾ ਗੁਰੂ ਨਾਨਕ ਸਟੇਡੀਅਮ ਮੇਨ ਗਰਾਊਂਡ ਦੇ ਵਿੱਚ, ਉਹਦੇ ਵਿੱਚ 11/12/2024 ਨੂੰ ਸਵੇਰੇ 11:30 ਵਜੇ ਕੀਤਾ ਜਾਏਗਾ, ਜਿਹਦੇ ਵਿੱਚ ਸਾਡੇ ਕੋਲੋਂ ਮਾਰਚ ਪਾਸਟ ਔਰ ਕਲਚਰਲ ਆਈਟਮ ਦੇ ਨਾਲ ਨਾਲ ਇਹਨਾਂ ਬੱਚਿਆਂ ਨੂੰ ਅਸੀਂ welcome ਕਰਾਂਗੇ। This is all about 68 National Games 2024-25. Thank you.
ਪੂਰਾ ਇੰਤਜ਼ਾਮ ਕੀਤਾ ਗਿਆ, ਪੂਰੀ ਤਿਆਰੀਆਂ ਫਿਰ
ਹਾਂਜੀ, ਬਿਲਕੁਲ ਜੀ, ਸਾਰੀਆਂ ਤਿਆਰੀਆਂ ਕੰਪਲੀਟ ਹੋ ਚੁੱਕੀਆਂ ਨੇ, ਕਿਉਂਕਿ ਕੱਲ੍ਹ ਹੀ ਸਾਡੇ ਕੋਲ ਟੀਮਸ ਕਾਫੀ ਪਹੁੰਚਣੀਆਂ ਸ਼ੁਰੂ ਹੋ ਗਈਆਂ ਸੀ। ਅੱਜ ਸਾਡੇ ਕੋਲ ਲਗਭਗ ਸਾਰੀਆਂ ਟੀਮਸ ਆਉਣੀਆਂ ਸ਼ੁਰੂ ਹੋ ਜਾਣਗੀਆਂ ਅਤੇ ਇਹਨਾਂ ਦਾ ਪਹਿਲਾਂ ਹੀ ਜਿਹੜਾ ਰਹਿਣ ਦਾ ਪ੍ਰਬੰਧ ਹੈ, ਬੈਡਿੰਗ ਦਾ ਔਰ ਇਹਨਾਂ ਦੇ ਖਾਣੇ ਪੀਣੇ ਦਾ, ਟਰਾਂਸਪੋਰਟ ਦਾ ਪ੍ਰਬੰਧ ਆਲਰੇਡੀ ਹੋ ਚੁੱਕਾ।